ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਪੂਰਾ ਪੰਜਾਬ ਰੋ ਰਿਹਾ। ਰਾਜਵੀਰ ਜਵੰਦਾ ਅੱਜ ਦੇ ਦਿਨ ਸਾਨੂੰ ਅਲਵਿਦਾ ਕਹਿ ਗਏ। ਉੱਥੇ ਉਹਨਾਂ ਦੇ ਪਰਿਵਾਰ ਦਾ ਕੀ ਹਾਲ ਹੁੰਦਾ ਹੋਵੇਗਾ? ਤੁਹਾਨੂੰ ਦੱਸ ਦਿੰਨੇ ਆ, ਰਾਜਵੀਰ ਜਵੰਦਾ ਦੀ ਲਵ ਮੈਰਿਜ ਸੀ। ਦੋਨੇ ਇਕੱਠੇ ਯੂਨੀਵਰਸਿਟੀ ਟਾਈਮ ਪੜ੍ਹਦੇ ਸੀ ਤੇ ਆਪਣੇ ਵਿਆਹ ਤੋਂ ਬਹੁਤ ਖੁਸ਼ ਸੀ। ਰਾਜਵੀਰ ਜਵੰਦਾ ਅਕਸਰ ਹੀ ਦੱਸਦਾ ਰਹਿੰਦਾ ਸੀ ਕਿ ਜਦੋਂ ਔਖਾ ਟਾਈਮ ਸੀ, ਕਾਲਜ ਦੇ ਵਿੱਚ ਮੈਸ ਦੇ ਉਹਨਾਂ ਕੋਲ ਪੈਸੇ ਦੇਣ ਲਈ ਨਹੀਂ ਹੁੰਦੇ ਸੀ, ਪਰ ਫਿਰ ਵੀ ਉਸ ਔਖੀ ਘੜੀ ਵਿੱਚ ਕਦੇ ਵੀ ਉਸ ਕੁੜੀ ਨੇ ਰਾਜਵੀਰ ਜਵੰਦੇ ਦਾ ਸਾਥ ਨਹੀਂ ਛੱਡਿਆ। ਤੇ ਜਦੋਂ ਉਸਨੇ ਨੌਕਰੀ ਕੀਤੀ, ਉਦੋਂ ਵੀ ਇਸ ਕੁੜੀ ਨੇ ਰਾਜਵੀਰ ਜਵੰਦੇ ਦਾ ਬੜਾ ਸਾਥ ਦਿੱਤਾ। ਕਰੀਬਨ ਸੱਤ ਸਾਲ ਪਹਿਲਾਂ ਇਹਨਾਂ ਦੋਨਾਂ ਨੇ ਵਿਆਹ ਕਰਾ ਲਿਆ ਸੀ। ਦੋਵੇਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਸਨ, ਕਿਉਂਕਿ ਜੇ ਦੇਖਿਆ ਜਾਵੇ ਤਾਂ ਉਹਨਾਂ ਨੂੰ ਆਪਣੇ ਬਚਪਨ ਦਾ ਪਿਆਰ ਮਿਲ ਗਿਆ ਸੀ, ਪਰ ਆਉਣ ਵਾਲੇ ਟਾਈਮ ਦਾ ਕਿਸੇ ਨੂੰ ਪਤਾ ਨਹੀਂ ਸੀ। ਰਾਜਵੀਰ ਜਵੰਦੇ ਦੇ ਨਾਲ ਇਸ ਕੁੜੀ ਨੇ ਉਦੋਂ ਵਿਆਹ ਕਰਾਇਆ ਜਦੋਂ ਰਾਜਵੀਰ ਜਵੰਦੇ ਦੀ ਪੰਜਾਬ ਦੇ ਇੰਡਸਟਰੀ ਦੇ ਵਿੱਚ ਪੂਰੀ ਚੜ੍ਹਾਈ ਸੀ। ਇਸ ਦੇ ਗੀਤ ਹਿੱਟ ਹੋਣ ਲੱਗੇ ਤੇ ਲੱਖਾਂ ਕੁੜੀਆਂ ਉਸ ਨੂੰ ਪਸੰਦ ਕਰਨ ਲੱਗੀਆਂ। ਉਸ ਟਾਈਮ ਰਾਜਵੀਰ ਜਵੰਦੇ ਨੇ ਉਸ ਕੁੜੀ ਦੇ ਨਾਲ ਵਿਆਹ ਕਰਾਇਆ ਸੀ। ਉਸ ਨੇ ਆਪਣੀ ਅਣਖ ਪੁਗਾਈ, ਆਪਣੇ ਬੋਲ ਪੁਗਾਏ, ਉਸ ਕੁੜੀ ਨੂੰ ਕੋਈ ਧੋਖਾ ਨਹੀਂ ਦਿੱਤਾ ਤੇ ਉਸ ਦੇ ਨਾਲ ਵਿਆਹ ਕਰਾਇਆ। ਤੇ ਅੱਜ ਉਹੀ ਕੁੜੀ ਉਸ ਨੂੰ ਦੇਖ ਕੇ ਧਾਹਾਂ ਮਾਰ ਰਹੀ ਸੀ, ਰੋ ਰਹੀ ਸੀ। ਉਹ ਆਖ ਰਹੀ ਸੀ, ਮੈਂ ਤੁਹਾਨੂੰ ਬਹੁਤ ਰੋਕਿਆ ਸੀ ਕਿ ਬਾਈਕ ਦੇ ਉੱਪਰ ਘੁੰਮਣ ਨਾ ਜਾਓ, ਜੇਕਰ ਜਾਣਾ ਤਾਂ ਤੁਸੀਂ ਗੱਡੀ ਲੈ ਜਾਓ, ਪਰ ਤੁਸੀਂ ਮੇਰੀ ਇੱਕ ਨਹੀਂ ਸੁਣੀ। ਪਰ ਤੁਹਾਡੀ ਅਣਗਹਿਲੀ ਸਾਰਿਆਂ ਉੱਪਰ ਭਾਰੀ ਪਈ। ਬੱਚੇ ਕੀ ਕਰਨਗੇ? ਮੈਂ ਇਹਨਾਂ ਨੂੰ ਕੀ ਜਵਾਬ ਦੇਵਾਂਗੀ? ਘਰ ਦੇ ਤੁਹਾਡੇ ਪਿੱਛੋਂ ਕੀ ਕਰਨਗੇ? ਸਾਨੂੰ ਸਮਝ ਨਹੀਂ ਆ ਰਹੀ। ਤੇ ਜਦੋਂ ਇਹ ਗੱਲ ਸੁਣੀ ਤਾਂ ਸਾਰੇ ਆਸੇ-ਪਾਸੇ ਜਿੰਨੇ ਵੀ ਸੀ, ਸਾਰਿਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਤੇ ਆਪਣੇ ਆਪ ਨੂੰ ਦਿਲਾਸਾ ਦੇ ਰਹੀ ਸੀ। ਉਹ ਰਾਜਵੀਰ ਜਵੰਦੇ ਯਾਨੀ ਕਿ ਆਪਣੀ ਸੱਸ ਨੂੰ ਆਖ ਰਹੀ ਸੀ ਆਪਣੇ ਗਲ ਨਾਲ ਲਾ ਕੇ ਕਿ ਆਪਾਂ ਸਾਰੇ ਇਕੱਠੇ ਰਵਾਂਗੇ, ਆਪਾਂ ਇਸ ਦੁੱਖ ਦੀ ਘੜੀ ਚੋਂ ਬਾਹਰ ਨਿਕਲ ਜਾਵਾਂਗੇ, ਤੁਸੀਂ ਹੌਸਲਾ ਰੱਖੋ। ਤੇ ਉਹਨਾਂ ਨੂੰ ਦਿਲਾਸਾ ਦੇ ਰਹੀ ਸੀ, ਕਿਉਂਕਿ ਉਸ ਨੂੰ ਡਰ ਸੀ ਕਿ ਕਿਤੇ ਉਸ ਦੀ ਮਾਂ ਸੀਰੀਅਸ ਨਾ ਹੋ ਜੇ, ਕਿਉਂਕਿ ਜਿਸ ਨੇ ਆਪਣਾ ਜਵਾਨ ਪੁੱਤਰ ਛੋਟੇ ਹੁੰਦੇ ਤੋਂ ਪਾਲਿਆ ਸੀ, ਜਿਸ ਨੇ ਉਸ ਦੇ ਵਿੱਚ ਆਪਣੇ ਸੁਪਨੇ ਵੇਖੇ ਸੀ ਤੇ ਜਵੰਦੇ ਨੇ ਉਹ ਸਾਰੇ ਸੁਪਨੇ ਪੂਰੇ ਵੀ ਕੀਤੇ ਸੀ। ਤੇ ਅੱਜ ਸਾਰਾ ਕੁਝ ਉਸ ਦੀਆਂ ਅੱਖਾਂ ਸਾਹਮਣੇ ਰਾਖ ਹੋ ਰਿਹਾ ਸੀ ਤੇ ਉਹ ਕਿਸ ਤਰ੍ਹਾਂ ਜਰਦੀ। ਇੱਕ ਮਾਂ ਤਾਂ ਆਪਣੇ ਪੁੱਤਰ ਦੇ ਕਦੇ ਕੰਡਾ ਚੁੱਭਿਆ ਵੀ ਨਹੀਂ ਜਰਦੀ ਤੇ ਅੱਜ ਉਸ ਦੀ ਇਹ ਹਾਲਤ ਵੇਖ ਕੇ ਉਹ ਕਿਵੇਂ ਜਰਦੀ, ਕਿਉਂਕਿ ਕੁਝ ਚਿਰ ਪਹਿਲਾਂ ਜਵੰਦੇ ਦਾ ਪਿਤਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ। ਇੱਕ ਇੰਟਰਵਿਊ ਦੇ ਵਿੱਚ ਉਸ ਦੀ ਮਾਂ ਨੇ ਆਖਿਆ ਸੀ ਕਿ ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿ ਸਾਡਾ ਘਰ-ਬਾਰ ਕਿਵੇਂ ਚੱਲਦਾ, ਘਰ ਦਾ ਰਾਸ਼ਨ ਪਾਣੀ ਉਸ ਦਾ ਪਿਤਾ ਕਿੱਥੋਂ ਲੈ ਕੇ ਆਉਂਦਾ।
ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਸੀ। ਤੇ ਅੱਜ ਪ੍ਰਮਾਤਮਾ ਨੇ ਸਾਨੂੰ ਸਾਰਾ ਕੁਝ ਦਿੱਤਾ, ਪਰ ਅੱਜ ਉਸ ਦੇ ਜਾਣ ਦਾ ਸਾਨੂੰ ਬੜਾ ਦੁੱਖ ਆ। ਸਿਆਣੇ ਸੱਚ ਹੀ ਕਹਿੰਦੇ ਆ ਕਿ ਪ੍ਰਮਾਤਮਾ ਤੋਂ ਤੰਦਰੁਸਤੀ ਮੰਗੋ, ਚੰਗੀ ਸਿਹਤ ਮੰਗੋ, ਤੇ ਜਿਨ੍ਹਾਂ ਦੇ ਜੀਅ ਵਿਛੜ ਜਾਂਦੇ ਆ, ਇਹ ਉਹਨਾਂ ਨੂੰ ਹੀ ਪਤਾ ਹੁੰਦਾ, ਉਸ ਪਰਿਵਾਰ ਨੂੰ ਪਤਾ ਹੁੰਦਾ ਕਿ ਉਹਨਾਂ ਦੀ ਜ਼ਿੰਦਗੀ ਬਾਅਦ ਵਿੱਚ ਕਿੰਨੀ ਔਖੀ ਲੰਘਦੀ ਆ। ਤੇ ਅੱਜ ਲੋਕ ਇਹੀ ਅਰਦਾਸ ਕਰਦੇ ਨੇ ਕਿ ਹੇ ਮਾਲਕਾ, ਜੋ ਭਾਣਾ ਸੀ ਉਹ ਤਾਂ ਵਰਤ ਗਿਆ, ਹੁਣ ਤੂੰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼, ਇਹਨਾਂ ਨੂੰ ਹੌਸਲਾ ਦੇ ਕਿ ਇਹ ਸਦਮੇ ਵਿੱਚੋਂ ਬਾਹਰ ਤਾਂ ਨਹੀਂ ਨਿਕਲ ਸਕਦੇ, ਪਰ ਤੂੰ ਥੋੜ੍ਹਾ ਬਹੁਤਾ ਮੱਲ੍ਹਮ ਜ਼ਰੂਰ ਲਾ।